ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡੇ ਅੰਦਰਲੀ ਸਾਈਡ ਤੋਂ ਘਸ ਗਏ ਨੇ ਔਰ ਬਾਹਰਲੀ ਸਾਈਡ ਤੋਂ ਉਹਨਾਂ ਦੇ ਵਿੱਚ ਗੈਪ ਵੱਧ ਗਿਆ ਹੈ, ਮਤਲਬ ਅੰਦਰੋਂ ਗੈਪ ਘਟ ਗਿਆ ਹੈ ਔਰ ਬਾਹਰਲੀ ਸਾਈਡ ਤੋਂ ਗੈਪ ਵੱਧ ਗਿਆ ਹੈ, ਜਿਸ ਨੂੰ ਕਹਿੰਦੇ ਆ ਗੋਡੇ ਵਿੰਗੇ ਹੋ ਗਏ ਨੇ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਅਗਰ ਆਪਾਂ ਅੱਜ ਦੇ ਟਾਈਮ 'ਚ ਕਿਸੇ ਨੂੰ ਕਹੀਏ ਵੀ ਤੁਸੀਂ ਦੋਨੋਂ ਪੈਰ ਜੋੜ ਲਓ ਔਰ ਦੋਨੇ ਗਿੱਟੇ ਜੋੜ ਲਓ, ਤਾਂ ਆਪਣੇ ਜਿਹੜੇ ਗੋਡਿਆਂ ਦੇ ਵਿਚਾਲੇ ਜੋ ਗੈਪ ਹੈ ਉਹ 40 ਤੋਂ 45 ਤੋਂ 50 ਸਾਲ ਤੋਂ ਬਾਅਦ ਆਉਣਾ ਸ਼ੁਰੂ ਹੋ ਜਾਂਦਾ ਹੈ, ਮਤਲਬ ਉਹਨਾਂ ਦੇ ਗੋਡੇ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਨੇ। ਅਗਰ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਗਿੱਟੇ ਵੀ ਜੋੜੋ, ਗੋਡੇ ਵੀ ਜੋੜੋ, ਇਦਾਂ ਖੜੋ, ਤਾਂ ਉਹਨਾਂ ਤੋਂ ਸਿੱਧਾ ਖੜਿਆ ਨਹੀਂ ਜਾਏਗਾ। ਕਾਰਨ ਕੀ ਹੈ? Lack of diet, lack of exercise, ਮਤਲਬ ਪ੍ਰੋਪਰ ਖਾਣਾ ਆਪਾਂ ਨਹੀਂ ਖਾਂਦੇ, ਪ੍ਰੋਪਰ ਕਸਰਤ ਆਪਾਂ ਨਹੀਂ ਕਰਦੇ, ਤਾਂ ਇਦਾਂ ਦਾ ਕੁਛ ਹੀ ਫਿਰ ਨਿਕਲ ਕੇ ਸਾਹਮਣੇ ਆਉਂਦਾ। ਅਕਸਰ ਅਸੀਂ ਕਹਿੰਦੇ ਆ ਜਦੋਂ ਤੁਹਾਡੀ ਉਮਰ 35 ਸਾਲ ਹੋ ਜਾਵੇ ਤੁਸੀਂ ਸਾਈਕਲ ਚਲਾਉਣਾ ਸ਼ੁਰੂ ਕਰ ਦਿਓ ਤਾਂ ਕਿ ਤੁਹਾਡੇ ਜੋ ਗੋਡੇ ਹੈ ਉਹ ਮਜ਼ਬੂਤ ਰਹਿਣ, ਕੁਆਡਰਿਸੈਪ ਮਸਲ ਮਜ਼ਬੂਤ ਰਹੇ, ਹੈਮਸਟ੍ਰਿੰਗ ਮਸਲ ਮਜ਼ਬੂਤ ਰਹੇ, ਤੁਹਾਡੇ ਗਲੂਟਸ ਮਸਲ ਮਜ਼ਬੂਤ ਰਹਿਣ, ਤਾਂ ਕਿ ਤੁਸੀਂ ਇੱਕ ਸੌਖੀ ਜ਼ਿੰਦਗੀ ਜਿਉ ਸਕੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਕਸਰਤਾਂ ਤੁਹਾਨੂੰ ਦੱਸਣ ਵਾਲੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Ali Singh Saran physiotherapy, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਸਾਡਾ ਫੇਸਬੁੱਕ ਤੇ ਪੇਜ ਹੈ S Ali Singh Saran physiotherapy clinic ਦੇ ਨਾਮ ਤੇ। ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ ਤਾਂ ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰਿਓ। ਸੋ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਮੈਂ ਉਮਰ ਕਿਉਂ ਕਿਹਾ 40, 45, 50, ਕਿਉਂਕਿ ਏਸੀ ਏਜ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਨੇ ਗੋਡੇ ਬਹੁਤ ਜ਼ਿਆਦਾ ਖਰਾਬ ਕਰ ਲਏ ਆ, ਸਪੈਸ਼ਲੀ ਔਰਤਾਂ। ਉਹ ਕੀ ਕਹਿੰਦੀਆਂ ਨੇ, ਸਾਡੇ ਘਰੇ ਮੱਝਾਂ ਵੀ ਰੱਖੀਆਂ ਨੇ, ਅਸੀਂ ਘਰ ਦਾ ਸਫਾਈ ਦਾ ਕੰਮ ਵੀ ਕਰਦੇ ਹਾਂ ਔਰ ਅਸੀਂ ਸਾਰਾ ਘਰ ਦਾ ਕੰਮ ਕਰਦੇ ਹਾਂ ਔਰ ਉਸ ਤੋਂ ਬਾਅਦ ਸਾਨੂੰ ਕਸਰਤਾਂ ਲਈ ਸਮਾਂ ਨਹੀਂ ਹੁੰਦਾ, ਤਾਂ ਸਾਡੇ ਗੋਡੇ ਇਦਾਂ ਹੋ ਗਏ ਨੇ। ਕਈ ਔਰਤਾਂ ਇਹ ਵੀ ਕਹਿੰਦੀਆਂ ਨੇ ਵੀ ਅਸੀਂ ਤਾਂ ਸਾਰਾ ਦਿਨ ਕੰਮ ਕਰਦੇ ਹਾਂ, ਸਾਡੇ ਗੋਡੇ ਕਿਵੇਂ ਖਰਾਬ ਹੋ ਗਏ? ਉਸ ਦਾ ਕੀ ਹੈ, ਜਿਹੜਾ ਤੁਹਾਡਾ ਕੰਮ ਕਰਨ ਦਾ ਤਰੀਕਾ ਉਹ ਸਹੀ ਨਹੀਂ ਹੈ, ਤਾਂ ਹੀ ਕਰਕੇ ਆਪਣੇ ਗੋਡੇ ਖਰਾਬ ਹੋ ਰਹੇ ਨੇ। ਆਪਾਂ ਜ਼ਿਆਦਾ ਗੋਡੇ ਹੋ ਕੇ ਕੰਮ ਕਰਦੇ ਹਾਂ, ਜਿਸ ਕਾਰਨ ਆਪਣੀ ਮਸਲ ਹਿੱਪ ਵਾਲੇ ਟਾਈਟ ਹੋ ਜਾਂਦੇ ਨੇ ਔਰ ਆਪਣੇ ਗੋਡੇ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਵੀਡੀਓ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸ਼ੁਰੂ ਕਰਨ ਲੱਗੇ ਹਾਂ ਕਸਰਤਾਂ। ਨੰਬਰ 1 ਐਕਸਰਸਾਈਜ਼ ਕੀ ਆ, ਤੁਸੀਂ ਇਦਾਂ ਬੈਠ ਜਾਓਗੇ ਕਿਸੇ ਵੀ ਉੱਚੀ ਜਗ੍ਹਾ ਤੇ, ਬੈੱਡ ਬਾਕਸ ਤੇ ਬੈਠ ਸਕਦੇ ਹੋ, ਉੱਚੀ ਕੁਰਸੀ ਤੇ ਬੈਠ ਸਕਦੇ ਹੋ।
ਦੋਨੇ ਲੱਤਾਂ ਉੱਪਰ, ਦੋਨੇ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਉੱਪਰ ਥੱਲੇ, ਇਦਾਂ ਤੁਸੀਂ 10 ਤੋਂ 15 ਵਾਰ ਕਰਨਾ। ਇਸ ਨੂੰ ਆਪਾਂ ਕਹਿੰਦੇ ਆ ਵੀ ਸਭ ਤੋਂ ਪਹਿਲਾਂ ਆਪਾਂ ਇਸ ਦੀ ਮੂਵਮੈਂਟ ਕਰਾਂਗੇ ਐਕਟਿਵਲੀ, ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਗੈਪ ਆਪਣਾ ਜਿਹੜਾ ਗੋਡੇ ਘਸ ਗਏ ਨੇ ਉਹ ਦੂਰ ਹੋਣਾ ਸ਼ੁਰੂ ਹੋਵੇ। ਰੇਂਜ ਪਹਿਲਾਂ ਆਉਣੀ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਆਪਾਂ ਰੇਂਜ ਲੈ ਕੇ ਆਉਣੀ ਆ, ਇਹ ਹੋ ਗਈ ਨੰਬਰ 1। 2 ਦੇ ਵਿੱਚ ਕੀ ਕਰਾਂਗੇ? 10 ਤੋਂ 15 ਵਾਰ ਕਰਨਾ, ਉਸ ਤੋਂ ਵੱਧ ਨਹੀਂ ਕਰਨਾ। 2 ਦੇ ਵਿੱਚ ਕੀ ਕਰਾਂਗੇ? ਆਪਾਂ ਉਲਟੇ ਲੇਟ ਜਾਵਾਂਗੇ ਔਰ then ਉਲਟੇ ਲੇਟ ਕੇ ਆਪਾਂ ਦੋਨੋਂ ਗੋਡੇ ਮੋੜੇ ਸਿੱਧੇ, ਦੋਨੋਂ ਗੋਡੇ ਮੋੜੇ ਸਿੱਧੇ, ਇਦਾਂ ਵੀ ਤੁਸੀਂ 10 ਤੋਂ 15 ਵਾਰ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਇਸ ਨੂੰ ਤੁਸੀਂ 10 ਤੋਂ 15 ਵਾਰ ਕਰਨਾ, ਇਸ ਤੋਂ ਬਾਅਦ ਨਹੀਂ ਕਰਨਾ। ਹੁਣ ਜਿਹੜੀ ਤੀਸਰੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਸਿੱਧੇ ਲੇਟ ਜਾਵਾਂਗੇ ਔਰ then ਆਪਾਂ ਦੋਨੋਂ ਗੋਡੇ ਆਪਣੇ ਮੋੜਨੇ ਆ, then ਸਿੱਧੇ ਕਰ, ਦੋਨੋਂ ਗੋਡੇ ਇਕੱਠੇ ਮੋੜਾਂਗੇ, then ਸਿੱਧੇ ਕਰਾਂਗੇ, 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 ਇਕੱਠੇ ਮੋੜਾਂਗੇ। ਇਹ ਵੀ ਤੁਸੀਂ 10 ਤੋਂ 15 ਵਾਰ ਕਰਨਾ। ਇਹ ਹੋ ਗਈਆਂ ਤੁਹਾਡੀਆਂ ਤਿੰਨ ਕਸਰਤਾਂ ਕੀਤੀਆਂ, ਜਿਸ ਦੇ ਵਿੱਚ ਆਪਾਂ ਸਿਰਫ ਰੇਂਜ ਆਫ ਮੋਸ਼ਨ ਐਕਸਰਸਾਈਜ਼ ਕੀਤੀ। ਹੁਣ ਗੱਲ ਕਰਨ ਲੱਗੇ ਆ ਮੇਨ ਕਸਰਤ ਦੀ। ਤੌਲੀਆ ਲੈ ਲੈਣਾ, ਤੌਲੀਏ ਨੂੰ ਕਰ ਲੈਣਾ ਗੋਲ ਇਦਾਂ ਕਰਕੇ, ਗੋਡੇ ਦੇ ਵਿਚਾਲੇ ਰੱਖ ਲੈਣਾ ਔਰ ਆਪਾਂ ਦੂਸਰੇ ਹੱਥ ਦੀ ਮਦਦ ਨਾਲ ਆਪਾਂ ਇਸ ਨੂੰ, ਇਹ ਦੇਖੋ ਧਿਆਨ ਨਾਲ, ਬੈਠ ਕੇ ਵੀ ਕਰ ਸਕਦੇ ਹਾਂ। ਤੌਲੀਆ ਆਪਾਂ ਗੋਡੇ ਦੇ ਵਿਚਾਲੇ ਲੈ ਲਿਆ ਔਰ ਇੱਥੋਂ ਫੜ ਲੈਣਾ ਆਪਾਂ ਥੱਲਿਓਂ ਔਰ ਇਦਾਂ ਇਸ ਨੂੰ ਆਪਾਂ ਨੂੰ ਖਿੱਚਣ ਦੀ ਕੋਸ਼ਿਸ਼ ਕਰਨੀ ਔਰ ਪੂਰਾ ਖਿੱਚ ਦੇਣਾ ਜਿੰਨਾ ਤੁਸੀਂ ਖਿੱਚ ਸਕਦੇ ਹੋ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਢਿੱਲਾ ਛੱਡ ਦੇਣਾ। ਜਿਹੜਾ ਤੁਹਾਡਾ ਤੌਲੀਆ ਉਹ ਤੁਸੀਂ ਬਿਲਕੁਲ ਗੋਡੇ ਦੇ ਵਿਚਾਲੇ ਖੁੱਚ 'ਚ ਰੱਖਣਾ। ਫਿਰ ਤੁਸੀਂ ਥੱਲਿਓਂ ਫੜਨਾ ਇਸ ਜਗ੍ਹਾ ਤੋਂ ਔਰ ਗੋਡੇ ਨੂੰ ਜ਼ੋਰ ਦੀ ਅੰਦਰ ਨੂੰ ਮੋੜਨ ਦੀ ਕੋਸ਼ਿਸ਼ ਕਰਨੀ ਆ। ਇੱਥੇ ਆਪਾਂ ਫਿਰ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਫਿਰ ਖਿੱਚ ਦਾਂਗੇ, ਫਿਰ ਇੱਥੇ 10 second hold. 1, 2, 3, 4, 5, 6, 7, 8, 9, 10, then relax. ਇਸ ਨੂੰ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਉਸ ਦੇ ਵਿੱਚ ਕੀ ਕਰਨਾ? ਆਪਾਂ ਸਾਈਡ ਲਾਈਨ 'ਚ ਆ ਜਾਣਾ ਇਦਾਂ ਕਰਕੇ ਔਰ ਦੋਨੋਂ ਆਪਣੇ ਗੋਡੇ ਜੋੜ ਲੈਣੇ ਆ, ਦੋਨੋਂ ਪੈਰ ਜੋੜ ਲੈਣੇ ਆ ਔਰ ਆਪਾਂ ਇਹ ਲੱਤ ਉੱਪਰ ਚੱਕਣੀ ਆ ਵੱਧ ਤੋਂ ਵੱਧ ਜਿੰਨੀ ਹਵਾ 'ਚ ਚੱਕ ਸਕਦੇ ਆ। ਇੱਥੇ ਆਪਾਂ ਹੋਲਡ ਕਰਨਾ 10 second. 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10, then relax. ਧਿਆਨ ਰਹੇ, ਇਹ ਤੁਹਾਡਾ ਪੋਸਚਰ ਬਿਲਕੁਲ ਸਿੱਧਾ ਚਾਹੀਦਾ ਔਰ ਇਸ ਨੂੰ ਵੱਧ ਤੋਂ ਵੱਧ ਉੱਪਰ ਚੱਕਣ ਦੀ ਕੋਸ਼ਿਸ਼। ਥੱਲੇ ਵਾਲਾ ਪੈਰ ਬਿਲਕੁਲ ਥੱਲੇ ਲੱਗਿਆ ਰਹੇ, ਇਹ ਹਵਾ 'ਚ ਜਾਏਗਾ। ਇੱਥੇ ਆਪਾਂ ਹੋਲਡ ਕਰਨਾ 10 second. 1, 2, 3, 4, 5, 6, 7, 8, 9, 10, then relax. ਇਦਾਂ ਹੀ ਤੁਸੀਂ ਦੂਸਰੀ ਸਾਈਡ ਕਰੋਗੇ।
ਦੇਖੋ, ਤੁਸੀਂ ਬਿਲਕੁਲ ਸਿੱਧੇ ਪਏ ਹੋ ਔਰ ਇਹ ਆਪਾਂ ਉੱਪਰ ਚੱਕਤਾ। ਇੱਥੇ ਆਪਾਂ ਹੋਲਡ ਕੀਤਾ 10 ਸੈਕਿੰਡ, 1 2 3 4 5 6 7 8 9 10। Then ਫਿਰ 1 2 3 4 5 6 7 8 9 10, then relax. ਇਹ ਵੀ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 5। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆਪਾਂ ਕਰਨ ਲੱਗੇ ਹਾਂ, ਉਸ ਦੇ ਲਈ ਤੁਹਾਨੂੰ ਇੱਕ ਫੋਮ ਰੋਲਰ ਚਾਹੀਦਾ ਹੋਏਗਾ, ਜਿਵੇਂ ਤਿੰਨ ਚਾਰ ਤੌਲੀਏ ਤੁਸੀਂ ਇਕੱਠੇ ਕੀਤੇ ਹੋਣ, ਫੋਮ ਰੋਲਰ ਚਾਹੀਦਾ ਹੋਏਗਾ। ਔਰ ਇਸ ਦੇ ਨਾਲ ਆਪਾਂ ਕੀ ਕਰਾਂਗੇ? ਆਪਾਂ ਗੋਡੇ ਦੇ ਥੱਲੇ ਇੱਦਾਂ ਰੱਖ ਦੇਣਾ ਇਸ ਨੂੰ, ਬੈਠੇ ਬੈਠੇ ਕਸਰਤ ਕਰਾਂਗੇ। ਇਸ ਨੂੰ ਜ਼ੋਰ ਦੀ ਦੱਬਾਂਗੇ ਔਰ ਲੱਤ ਉੱਪਰ ਚੱਕ ਦੇਣੀ ਹੈ, ਪੈਰ ਅੰਦਰ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਇਸ ਨੂੰ ਥੱਲੇ ਨੂੰ ਦੱਬਣਾ, ਲੱਤ ਉੱਪਰ ਚੱਕਣੀ, ਪੈਰ ਅੰਦਰ ਮੋੜਿਆ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਫਿਰ ਦੱਬਿਆ, ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. 10 ਵਾਰੀ ਇਸ ਸਾਈਡ, ਸੇਮ 10 ਵਾਰੀ ਇਸ ਸਾਈਡ ਕਰਨਾ। ਇਸ ਨੂੰ ਦੱਬਾਂਗੇ, ਪੈਰ ਲੱਤ ਉੱਪਰ ਚੱਕਾਂਗੇ, ਪੈਰ ਅੰਦਰ ਮੋੜਾਂਗੇ, ਇੱਥੇ 10 ਗਿਣਾਂਗੇ, ਫਿਰ ਵਾਪਸ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 6। ਸੋ ਹੁਣ ਆਪਾਂ ਕਰਨ ਲੱਗੇ ਹਾਂ ਕਸਰਤ ਨੰਬਰ 7ਵੀਂ। ਉਹਦੇ ਲਈ ਤੁਹਾਨੂੰ ਇੱਕ ਬੈਂਡ ਚਾਹੀਦਾ ਜਾਂ ਕੱਪੜਾ ਚਾਹੀਦਾ ਹੋਏਗਾ। ਸੋ ਜਿਹੜੀ ਉਸ ਤੋਂ ਅਗਲੀ ਕਸਰਤ ਆ, ਤੁਹਾਨੂੰ ਇੱਕ ਬੈਂਡ ਚਾਹੀਦਾ ਹੋਏਗਾ ਇਦਾਂ ਦਾ। ਅਗਰ ਬੈਂਡ ਨਹੀਂ ਹੈ, ਸੋ ਜਿਹੜੀ ਉਸ ਤੋਂ ਅਗਲੀ ਕਸਰਤ ਆ, ਤੁਹਾਨੂੰ ਇੱਕ ਬੈਂਡ ਚਾਹੀਦਾ ਹੋਏਗਾ ਇਦਾਂ ਦਾ। ਅਗਰ ਤੁਹਾਡੇ ਕੋਲ ਬੈਂਡ ਨਹੀਂ ਹੈ ਤਾਂ ਤੁਸੀਂ ਕੋਈ ਵੀ ਪਰਨਾ ਲੈ ਸਕਦੇ ਹੋ, ਦੁਪੱਟਾ ਲੈ ਸਕਦੇ ਹੋ। ਤੁਸੀਂ ਇਸ ਨੂੰ ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਪਾ ਲੈਣਾ ਹੈ ਔਰ ਆਪਾਂ ਦੋਨੋਂ ਗੋਡਿਆਂ ਨੂੰ ਬਾਹਰ ਨੂੰ ਲੈ ਕੇ ਜਾਵਾਂਗੇ ਇਦਾਂ, ਯਾਨੀ ਕਿ ਬਾਹਰ ਨੂੰ ਖਿੱਚਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕੋਲੇ ਆ ਕੇ ਪਲੀਜ਼ ਦਿਖਾਇਓ ਇਹ ਚੀਜ਼। ਮੈਂ ਸ਼ੁਰੂ ਕਰਨ ਲੱਗਿਆ। ਲਓ ਜੀ, 1 2 3 4 5 6 7 8 9 10। ਦੇਖੋ, ਇਹਨੂੰ ਆਪਾਂ ਬਾਹਰ ਨੂੰ ਖਿੱਚਿਆ, ਇਦਾਂ ਸੀਗੇ, ਇਦਾਂ ਜ਼ੋਰ ਬਾਹਰ ਨੂੰ ਲਾਉਣਾ ਆਪਾਂ ਔਰ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ, ਗੋਡੇ ਮੁੜੇ ਹੋਏ ਨੇ। ਇੱਥੇ 10 ਸੈਕਿੰਡ ਹੋਲਡ ਰੱਖਣਾ, then relax. ਹੁਣ ਤੁਸੀਂ ਧਿਆਨ ਨਾਲ ਦੇਖੋ, ਦੁਬਾਰਾ ਫੇਰ ਆਪਾਂ ਪੈ ਗਏ ਔਰ then ਗੋਡੇ ਬਾਹਰ ਨੂੰ ਲੈ ਗਏ। ਇੱਥੇ 10 ਸੈਕਿੰਡ ਹੋਲਡ, 1 2 3 4 5 6 7 8 9 10। ਧਿਆਨ ਰਹੇ ਪੈਰ ਤੁਹਾਡੇ ਜੁੜੇ ਨਾ ਹੋਣ, ਪੈਰ ਦੂਰ ਦੂਰ ਹੋਣ, ਫਿਰ ਖਿੱਚਣਾ, ਫਿਰ ਪੂਰਾ ਜ਼ੋਰ ਲੱਗੇਗਾ ਤੁਹਾਡੇ ਸਾਈਡਾਂ ਵਾਲੇ ਮਸਲਸ ਦਾ, ਅੰਦਰ ਵਾਲੇ ਮਸਲਸ ਦਾ ਔਰ ਤੁਹਾਡੀ ਜਾਨ ਪੈ ਜਾਏਗੀ। ਇਸ ਨੂੰ ਵੀ ਤੁਸੀਂ 10 ਸੈਕਿੰਡ ਹੋਲਡ ਕਰ ਸਕਦੇ ਹੋ। 1 2 3 4 5 6 7 8 9 10, then relax. ਫਿਰ ਖਿੱਚ ਦਾਂਗੇ, 1 2 3 4 5 6 7 8 9 10, then relax. ਇਸ ਨੂੰ ਤੁਸੀਂ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਕਸਰਤ ਨੰਬਰ 7।
ਹੁਣ ਆਪਾਂ ਅੱਠਵੀਂ ਕਸਰਤ ਕਰਨ ਲੱਗੇ ਹਾਂ, ਉਸ ਲਈ ਆਪਾਂ ਨੂੰ ਕੁਰਸੀ ਤੇ ਬੈਠ ਕੇ ਕਰਨੀ ਪਏਗੀ। ਸੋ ਕੁਰਸੀ ਤੇ ਬੈਠਦੇ ਹਾਂ। ਜਿਹੜੀ ਨੈਕਸਟ ਕਸਰਤ ਆ, ਉਹਦੇ ਵਿੱਚ ਆਪਾਂ ਦੋਨਾਂ ਪੈਰਾਂ ਦੇ ਵਿਚਾਲੇ ਥੱਲੇ ਬੈਲਟ ਪਾ ਲੈਣੀ ਹੈ ਜਾਂ ਕੱਪੜਾ ਪਾ ਲੈਣਾ, ਔਰ ਜਿਹੜਾ ਤੁਹਾਡਾ ਫੋਮ ਰੋਲਰ ਆ ਦੋਨਾਂ ਗੋਡਿਆਂ ਦੇ ਵਿਚਾਲੇ ਇਦਾਂ ਫਸਾ ਲੈਣਾ, ਔਰ ਤੁਸੀਂ ਦੋਨੋਂ ਜਿਹੜੇ ਥੱਲੇ ਵਾਲੇ ਪੈਰ ਆ ਇਹ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਔਰ ਇੱਥੇ ਆਪਾਂ ਦੇਖੋ ਹੋਲਡ ਕਰ ਰਹੇ ਹਾਂ 10 ਸੈਕਿੰਡ। ਬਹੁਤ ਜ਼ਿਆਦਾ ਗੋਡਿਆਂ ਤੇ ਪ੍ਰੈਸ਼ਰ ਪਏਗਾ। 1, 2, 3, 4, 5, 6, 7, 8, 9, 10, then relax. ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਇਹ ਕੋਲੇ ਆ ਕੇ ਚੀਜ਼ ਦਿਖਾਈ ਜਾਵੇ। ਚਲੋ ਸ਼ੁਰੂ ਕਰਦੇ ਹਾਂ। ਦੇਖੋ ਤੁਸੀਂ ਗੋਡਿਆਂ ਨਾਲ ਆਪਾਂ ਇਹਨੂੰ ਵਿਚਾਲੇ ਫਸਾਇਆ ਔਰ ਦੋਨੋਂ ਪੈਰ ਦੂਰ ਲੈ ਗਏ। ਇਸ ਜਗ੍ਹਾ ਤੇ ਦੇਖੋ ਖਿੱਚ ਪੈ ਗਈ, ਖਿੱਚ ਪੈ ਰਹੀ ਆ। ਇੱਥੇ ਆਪਾਂ 10 ਸੈਕਿੰਡ ਹੋਲਡ ਕਰ ਰਹੇ ਹਾਂ। ਇਹ ਦੇਖੋ ਤੁਸੀਂ ਇਹਦੀ ਸ਼ੇਪ ਕਿੱਦਾਂ ਚੇਂਜ ਹੋ ਗਈ ਕਿਉਂਕਿ ਇੱਥੇ ਪ੍ਰੈਸ਼ਰ ਪੈ ਰਿਹਾ। ਇੱਥੇ ਆਪਾਂ 10 ਗਿਣਨੇ ਆ, 1, 2, 3, 4, 5, 6, 7, 8, 9, 10, then relax. ਸੋ ਇਸ ਨੂੰ ਤੁਸੀਂ ਧਿਆਨ ਨਾਲ ਕਰਨਾ। ਇਹ ਤੁਹਾਡੀ ਕਸਰਤ ਬਹੁਤ ਵਧੀਆ ਹੈ। ਤੁਹਾਡੇ ਕੋਲ ਫੋਮ ਰੋਲਰ ਨਹੀਂ ਹੈ, ਤੁਸੀਂ ਘਬਰਾਉਣਾ ਨਹੀਂ। 3-4 ਤੌਲੀਏ ਦਾ ਗੋਲਾ ਇੱਦਾਂ ਬਣ ਜਾਏਗਾ, ਔਰ ਜਾਂ ਫਿਰ ਤੁਸੀਂ ਪੁਰਾਣਾ ਪਾਈਪ 4 ਇੰਚੀ ਹੁੰਦਾ ਸੈਨੀਟਰੀ ਵਾਲਾ, ਉਹਦੇ ਉੱਪਰ ਤੌਲੀਆ ਚਾੜ੍ਹ ਕੇ ਇੱਦਾਂ ਤੁਸੀਂ ਉਸ ਨੂੰ ਗੋਲਾ ਬਣਾ ਸਕਦੇ ਹੋ। Then ਉਸ ਤੋਂ ਬਾਅਦ ਜਿਹੜੀ ਆਖਰੀ ਕਸਰਤ ਹੈ, ਫਿਰ ਤੁਸੀਂ ਇਹ ਪਟਾ ਜਿਹੜਾ ਆਪਣਾ ਜਾਂ ਬੈਲਟ ਹੈ ਜਾਂ ਕੱਪੜਾ, ਇਹ ਤੁਸੀਂ ਉੱਪਰ ਗੋਡਿਆਂ ਦੇ ਲੈ ਆਉਣਾ ਔਰ ਇੱਥੇ ਤੁਸੀਂ ਬੈਠੇ ਬੈਠੇ ਢੋਲਾ ਲਓਗੇ ਔਰ ਦੋਨੋਂ ਗੋਡੇ ਬਾਹਰ ਨੂੰ ਖਿੱਚੋਗੇ ਇੱਦਾਂ ਕਰਕੇ। 1, 2, 3, 4, 5, 6, 7, 8, 9, 10, then relax. ਰਹੇ ਹਾਂ 1, 2, 3, 4, 5, 6, 7, 8, 9, 10। ਫਿਰ ਖਿੱਚ ਰਹੇ ਹਾਂ 1, 2, 3, 4, 5, 6, 7, 8, 9, 10, then relax. ਸੋ ਇਹ ਸਨ ਕਸਰਤਾਂ, ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਅਗਰ ਤੁਹਾਡੇ ਕੋਲੇ ਥੈਰਾਬੈਂਡ ਨਹੀਂ ਹੈ, ਤੁਸੀਂ ਆਨਲਾਈਨ ਇਸ ਨੂੰ ਕਿਤੋਂ ਵੀ ਮੰਗਵਾ ਸਕਦੇ ਹੋ। ਇਸ ਨੂੰ ਥੈਰਾਬੈਂਡ ਜਾਂ ਥੈਰਾਬੈਲਟ ਕਿਹਾ ਜਾਂਦਾ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੇ ਗੋਡੇ ਅੰਦਰਲੇ ਪਾਸਿਓਂ ਘਸ ਗਏ ਨੇ ਔਰ ਗੋਡੇ ਵਿੰਗੇ ਹੋ ਗਏ ਨੇ, ਤਾਂ ਇਹ ਕਸਰਤਾਂ ਤੁਸੀਂ ਕਰੋਗੇ ਤਾਂ ਬਹੁਤ ਜਲਦੀ ਤੁਸੀਂ ਆਰਾਮ ਪਾ ਸਕਦੇ ਹੋ। ਇਹੀ ਕਸਰਤਾਂ ਅਸੀਂ ਆਪਣੀ ਕਲੀਨਿਕ ਤੇ ਆਪਣੇ ਪੇਸ਼ੈਂਟ ਨੂੰ ਕਰਾਉਂਦੇ ਹਾਂ। ਸੋ ਉਹੀ ਕਸਰਤਾਂ ਆਪਾਂ ਤੁਹਾਨੂੰ ਦੱਸੀਆਂ ਨੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।